ਕਸ਼ਮੀਰ ਕੌਰ।
ਕਸ਼ਮੀਰ ਕੌਰ ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭੂਆ ਜੀ ਆ।
ਭੂਆ ਜੀ?
ਹਾਂਜੀ।
ਇਹ ਕੁੱਟਮਾਰ ਹੋਈ ਕਿਹਨਾਂ ਨੇ ਕੀਤੀ, ਕਿਉਂ ਕੀਤੀ?
ਇਹ ਤਾਂ ਇਹਨਾਂ ਦੇ ਮਤਲਬ ਭੂਆ ਜੀ ਦੇ ਜੇਠ ਦੇ ਬੱਚੇ ਆ, ਉਹਨਾਂ ਨੇ ਕੀਤੀ ਆ।
ਕੀ ਜ਼ਮੀਨ ਦਾ ਰੌਲਾ?
ਹਾਂਜੀ।
ਕੀ ਵੱਟ ਦਾ ਕੀ ਰੌਲਾ, ਮਤਲਬ ਕਬਜ਼ਾ ਕਰਨਾ ਚਾਹੁੰਦੇ, ਕੀ ਕਰਦੇ?
ਹਾਂਜੀ, ਇਹ ਮਤਲਬ ਫੁੱਫੜ ਜੀ ਵੱਟ ਪਾ ਕੇ ਆਏ ਸੀਗੇ, ਇਹਨਾਂ ਦੀ ਖੁਦ ਦੀ ਜ਼ਮੀਨ ਸੀਗੀ ਔਰ ਇਹ ਉਹਨਾਂ ਨੂੰ ਕਹਿੰਦੇ ਤੁਸੀਂ ਸਾਡੀ ਪੈਲੀ 'ਚ ਵੱਟ ਪਾ ਕੇ ਆਏ ਆ। ਹਾਂਜੀ।
ਉਹਦੀ ਰੰਜਿਸ਼ ਰੱਖਦੇ ਸੀ?
ਹਾਂਜੀ।
ਕੁੱਟਮਾਰ ਕਿਹਨੇ ਕਿਹਨੇ ਕੀਤੀ ਹੈ?
ਇਹਨਾਂ ਦੇ ਮਤਲਬ ਤਾਇਆ ਜੀ ਦੇ ਨੌ ਪੁੱਤਰ ਸੀਗੇ, ਉਹਨਾਂ ਦਾ ਇੱਕ ਬੇਟਾ ਫੌਜੀ ਆ। ਉਹ ਉਹਨਾਂ ਨੇ ਸਾਨੂੰ ਫੋਨ ਕਰਕੇ ਕਹਿੰਦੇ ਆ ਕਿ ਅਸੀਂ ਮਤਲਬ ਇਹਨਾਂ ਨੂੰ ਮਾਰ ਕੇ ਤੇ ਇਹਨਾਂ ਦੀ ਮੰਜੀ ਚੱਕਣ ਲਈ ਇਹਦੇ ਨਾਨਕੇ ਆਣਗੇ, ਹੋਰ ਕੋਈ ਅੱਗੇ ਨਹੀਂ ਆਏਗਾ।
ਇੰਨੇ ਕੁ ਖੂਨ ਦੇ ਪਿਆਸੇ ਹੋ ਗਏ ਨੇ ਪਰਿਵਾਰ ਨਾਲ?
ਹਾਂਜੀ।
ਹੈਂ?
ਰਿਕਾਰਡਿੰਗਾਂ ਸਾਡੇ ਕੋਲ ਹੈਗੀ ਆ ਬਕਾਇਦਾ। ਇਹਨਾਂ ਦਾ ਮੁੰਡਾ ਜਿਹੜਾ ਫੌਜੀ ਲੱਗਿਆ ਹੋਇਆ, ਉਹ ਕਹਿ ਰਿਹਾ ਹੈ ਕਿ ਅਸੀਂ ਤੁਹਾਡੀ ਭੂਆ ਦੇ ਮੁੰਡੇ ਨੂੰ ਮਾਰ ਦਾਂਗੇ ਔਰ ਅਸੀਂ ਉਹਦੇ ਨਾਨਕੇ ਆਣਗੇ ਔਰ ਇਹਨਾਂ ਨੂੰ ਚੱਕ ਲੈਣਗੇ।
ਕਾਫੀ ਠੀਕ ਹੈ।
ਹਾਂਜੀ। ਕਸ਼ਮੀਰ ਕੌਰ।
ਕਸ਼ਮੀਰ ਕੌਰ ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭੂਆ ਜੀ ਆ।
ਭੂਆ ਜੀ?
ਹਾਂਜੀ।
ਇਹ ਕੁੱਟਮਾਰ ਹੋਈ ਕਿਹਨਾਂ ਨੇ ਕੀਤੀ, ਕਿਉਂ ਕੀਤੀ?
ਇਹ ਤਾਂ ਇਹਨਾਂ ਦੇ ਮਤਲਬ ਭੂਆ ਜੀ ਦੇ ਜੇਠ ਦੇ ਬੱਚੇ ਆ, ਉਹਨਾਂ ਨੇ ਕੀਤੀ ਆ।
ਕੀ ਜ਼ਮੀਨ ਦਾ ਰੌਲਾ?
ਹਾਂਜੀ।
ਕੀ ਵੱਟ ਦਾ ਕੀ ਰੌਲਾ, ਮਤਲਬ ਕਬਜ਼ਾ ਕਰਨਾ ਚਾਹੁੰਦੇ, ਕੀ ਕਰਦੇ?
ਹਾਂਜੀ, ਇਹ ਮਤਲਬ ਫੁੱਫੜ ਜੀ ਵੱਟ ਪਾ ਕੇ ਆਏ ਸੀਗੇ, ਇਹਨਾਂ ਦੀ ਖੁਦ ਦੀ ਜ਼ਮੀਨ ਸੀਗੀ ਔਰ ਇਹ ਉਹਨਾਂ ਨੂੰ ਕਹਿੰਦੇ ਤੁਸੀਂ ਸਾਡੀ ਪੈਲੀ 'ਚ ਵੱਟ ਪਾ ਕੇ ਆਏ ਆ। ਹਾਂਜੀ।
ਉਹਦੀ ਰੰਜਿਸ਼ ਰੱਖਦੇ ਸੀ?
ਹਾਂਜੀ।
ਕੁੱਟਮਾਰ ਕਿਹਨੇ ਕਿਹਨੇ ਕੀਤੀ ਹੈ?
ਇਹਨਾਂ ਦੇ ਮਤਲਬ ਤਾਇਆ ਜੀ ਦੇ ਨੌ ਪੁੱਤਰ ਸੀਗੇ, ਉਹਨਾਂ ਦਾ ਇੱਕ ਬੇਟਾ ਫੌਜੀ ਆ। ਉਹ ਉਹਨਾਂ ਨੇ ਸਾਨੂੰ ਫੋਨ ਕਰਕੇ ਕਹਿੰਦੇ ਆ ਕਿ ਅਸੀਂ ਮਤਲਬ ਇਹਨਾਂ ਨੂੰ ਮਾਰ ਕੇ ਤੇ ਇਹਨਾਂ ਦੀ ਮੰਜੀ ਚੱਕਣ ਲਈ ਇਹਦੇ ਨਾਨਕੇ ਆਣਗੇ, ਹੋਰ ਕੋਈ ਅੱਗੇ ਨਹੀਂ ਆਏਗਾ।
ਇੰਨੇ ਕੁ ਖੂਨ ਦੇ ਪਿਆਸੇ ਹੋ ਗਏ ਨੇ ਪਰਿਵਾਰ ਨਾਲ?
ਹਾਂਜੀ।
ਹੈਂ?
ਰਿਕਾਰਡਿੰਗਾਂ ਸਾਡੇ ਕੋਲ ਹੈਗੀ ਆ ਬਕਾਇਦਾ। ਇਹਨਾਂ ਦਾ ਮੁੰਡਾ ਜਿਹੜਾ ਫੌਜੀ ਲੱਗਿਆ ਹੋਇਆ, ਉਹ ਕਹਿ ਰਿਹਾ ਹੈ ਕਿ ਅਸੀਂ ਤੁਹਾਡੀ ਭੂਆ ਦੇ ਮੁੰਡੇ ਨੂੰ ਮਾਰ ਦਾਂਗੇ ਔਰ ਅਸੀਂ ਉਹਦੇ ਨਾਨਕੇ ਆਣਗੇ ਔਰ ਇਹਨਾਂ ਨੂੰ ਚੱਕ ਲੈਣਗੇ।
ਕਾਫੀ ਠੀਕ ਹੈ।
ਹਾਂਜੀ। ਕਸ਼ਮੀਰ ਕੌਰ।
ਕਸ਼ਮੀਰ ਕੌਰ ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭੂਆ ਜੀ ਆ।
ਭੂਆ ਜੀ?
ਹਾਂਜੀ।
ਇਹ ਕੁੱਟਮਾਰ ਹੋਈ ਕਿਹਨਾਂ ਨੇ ਕੀਤੀ, ਕਿਉਂ ਕੀਤੀ?
ਇਹ ਤਾਂ ਇਹਨਾਂ ਦੇ ਮਤਲਬ ਭੂਆ ਜੀ ਦੇ ਜੇਠ ਦੇ ਬੱਚੇ ਆ, ਉਹਨਾਂ ਨੇ ਕੀਤੀ ਆ।
ਕੀ ਜ਼ਮੀਨ ਦਾ ਰੌਲਾ?
ਹਾਂਜੀ।
ਕੀ ਵੱਟ ਦਾ ਕੀ ਰੌਲਾ, ਮਤਲਬ ਕਬਜ਼ਾ ਕਰਨਾ ਚਾਹੁੰਦੇ, ਕੀ ਕਰਦੇ?
ਹਾਂਜੀ, ਇਹ ਮਤਲਬ ਫੁੱਫੜ ਜੀ ਵੱਟ ਪਾ ਕੇ ਆਏ ਸੀਗੇ, ਇਹਨਾਂ ਦੀ ਖੁਦ ਦੀ ਜ਼ਮੀਨ ਸੀਗੀ ਔਰ ਇਹ ਉਹਨਾਂ ਨੂੰ ਕਹਿੰਦੇ ਤੁਸੀਂ ਸਾਡੀ ਪੈਲੀ 'ਚ ਵੱਟ ਪਾ ਕੇ ਆਏ ਆ। ਹਾਂਜੀ।
ਉਹਦੀ ਰੰਜਿਸ਼ ਰੱਖਦੇ ਸੀ?
ਹਾਂਜੀ।
ਕੁੱਟਮਾਰ ਕਿਹਨੇ ਕਿਹਨੇ ਕੀਤੀ ਹੈ?
ਇਹਨਾਂ ਦੇ ਮਤਲਬ ਤਾਇਆ ਜੀ ਦੇ ਨੌ ਪੁੱਤਰ ਸੀਗੇ, ਉਹਨਾਂ ਦਾ ਇੱਕ ਬੇਟਾ ਫੌਜੀ ਆ। ਉਹ ਉਹਨਾਂ ਨੇ ਸਾਨੂੰ ਫੋਨ ਕਰਕੇ ਕਹਿੰਦੇ ਆ ਕਿ ਅਸੀਂ ਮਤਲਬ ਇਹਨਾਂ ਨੂੰ ਮਾਰ ਕੇ ਤੇ ਇਹਨਾਂ ਦੀ ਮੰਜੀ ਚੱਕਣ ਲਈ ਇਹਦੇ ਨਾਨਕੇ ਆਣਗੇ, ਹੋਰ ਕੋਈ ਅੱਗੇ ਨਹੀਂ ਆਏਗਾ।
ਇੰਨੇ ਕੁ ਖੂਨ ਦੇ ਪਿਆਸੇ ਹੋ ਗਏ ਨੇ ਪਰਿਵਾਰ ਨਾਲ?
ਹਾਂਜੀ।
ਹੈਂ?
ਰਿਕਾਰਡਿੰਗਾਂ ਸਾਡੇ ਕੋਲ ਹੈਗੀ ਆ ਬਕਾਇਦਾ। ਇਹਨਾਂ ਦਾ ਮੁੰਡਾ ਜਿਹੜਾ ਫੌਜੀ ਲੱਗਿਆ ਹੋਇਆ, ਉਹ ਕਹਿ ਰਿਹਾ ਹੈ ਕਿ ਅਸੀਂ ਤੁਹਾਡੀ ਭੂਆ ਦੇ ਮੁੰਡੇ ਨੂੰ ਮਾਰ ਦਾਂਗੇ ਔਰ ਅਸੀਂ ਉਹਦੇ ਨਾਨਕੇ ਆਣਗੇ ਔਰ ਇਹਨਾਂ ਨੂੰ ਚੱਕ ਲੈਣਗੇ।
ਕਾਫੀ ਠੀਕ ਹੈ।
ਹਾਂਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।